ਨਮਸਕਾਰ, ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ।
ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਚੰਗਾ ਲੱਗ ਰਿਹਾ ਹੈ। ਵਾਤਾਵਰਣ ਨੂੰ ਹਰਿਆਵਲ ਬਣਾਉਣ ਲਈ ਸਾਡੇ ਜਨਹਿਤ ਸਮਿਤੀ ਵੱਲੋਂ ਅੱਜ ਇੱਥੇ ਪੌਦੇ ਲਗਾਏ ਜਾ ਰਹੇ ਹੈ। ਪਹਿਲਾਂ ਵੀ ਕਈ ਪੌਦੇ ਇਹਨਾਂ ਨੇ ਇੱਥੇ ਲਗਾਏ। ਇਹਨਾਂ ਦਾ ਮਕਸਦ ਕੇਵਲ ਪੌਦੇ ਲਗਾਉਣਾ ਹੀ ਨਹੀਂ, ਉਹਨਾਂ ਦੀ ਪਾਲਣਾ ਕਰਨਾ, ਉਹਨਾਂ ਦਾ ਪਾਲਣ ਪੋਸ਼ਣ, ਖਾਦ ਪਾਣੀ ਦੇਣਾ। ਅੱਜ ਬਹੁਤ ਇਹਨਾਂ ਦੇ ਲਗਾਏ ਹੋਏ ਬੂਟੇ ਪਟਿਆਲੇ ਵਿੱਚ ਅਲੱਗ-ਅਲੱਗ ਜਗ੍ਹਾਵਾਂ ਤੇ ਰੋਜ਼ ਇਹ ਸੇਵਾ ਕਰਦੇ ਨੇ, ਪਾਣੀ ਖਾਦ ਦਿੰਦੇ ਨੇ। ਅੱਜ ਉਹ ਬੂਟੇ ਦਰਖਤ ਦਾ ਰੂਪ ਲੈ ਚੁੱਕੇ ਨੇ। ਇਹ ਸਾਡੇ ਵਿਚਕਾਰ ਸਾਡੇ ਇਹ ਵਿਨੋਦ ਸ਼ਰਮਾ ਜੀ। ਵਿਨੋਦ ਸ਼ਰਮਾ ਜੀ, ਅੱਜ ਦੇ ਇਸ ਪ੍ਰੋਗਰਾਮ ਬਾਰੇ ਦੱਸੋ, ਜਿਹੜੇ ਤੁਸੀਂ ਬੂਟੇ ਲਾ ਰਹੇ ਹੋ, ਇਹ ਤੁਹਾਡੇ ਨਾਲ ਪੂਰੀ ਟੀਮ ਖੜੀ ਹੈਗੀ ਸਾਡੀ ਤੁਹਾਡੀ, ਤੇ ਉਹਦੇ ਬਾਰੇ ਦੱਸੋ ਕਿੰਨੇ ਕੁ ਬੂਟੇ ਤੁਸੀਂ ਲਾ ਚੁੱਕੇ ਜੀ?
ਸਰ, ਮੇਰੇ ਨਾਲ ਸਾਡੇ ਬੀ ਐਸ ਆਹਲੂਵਾਲੀਆ ਜੀ, ਐਚ ਐਨ ਮੈਸਮਪੁਰ ਐਡਵੋਕੇਟ ਜੀ, ਪ੍ਰੈਸਰ ਸਾਹਿਬ ਮਨੋਜ ਬੰਸਲ ਜੀ, ਸਾਡੇ ਰਜਿੰਦਰ ਜਿਹੜੇ ਜਰਮਨੀ ਤੋਂ ਆਏ ਆ ਤੇ ਸਾਡੇ ਆਨੰਦ ਸਾਹਿਬ ਚਲੇ ਗਏ।
ਮਨਮੋਹਨ ਬਾਂਸਲ ਜੀ।
ਅਸੀਂ ਅੱਜ ਇੱਥੇ ਤਕਰੀਬਨ ਪੰਜਾਹ ਤੋਂ ਉੱਪਰ ਬੂਟੇ ਲਗਾ ਰਹੇ ਹਾਂ ਵੀਹ ਨੰਬਰ ਫਾਟਕ ਰੈਜ਼ੀਡੈਂਟ ਦੇ ਸਾਹਮਣੇ। ਅਸੀਂ ਲਗਾਤਾਰ ਅੱਠ ਦਸ ਸਾਲ ਤੋਂ ਇੱਥੇ ਬੂਟੇ ਲਗਾਏ ਆ, ਉਹਨੂੰ ਮੇਨਟੇਨ ਵੀ ਕਰਦੇ ਹਾਂ। ਸਾਡੀ ਕੋਸ਼ਿਸ਼ ਆ ਵੀ ਜਿੰਨੇ ਅਸੀਂ ਪਟਿਆਲੇ 'ਚ ਬੂਟੇ ਲਗਾ ਸਕੀਏ ਐਨਵਾਇਰਮੈਂਟ ਨੂੰ ਅੱਛਾ ਕਰਨ ਵਾਸਤੇ, ਖਾਸ ਤੌਰ ਤੇ ਇਸ ਏਰੀਏ ਦੇ ਵਿੱਚ ਜਿੰਨਾ ਸਾਨੂੰ ਕੋਸ਼ਿਸ਼ ਹੁੰਦੀ ਹੈ ਵੀ ਬਾਰਾਂਦਰੀ ਨੂੰ ਹੋਰ ਅੱਛੀ ਤਰ੍ਹਾਂ ਮੇਨਟੇਨ ਕਰ ਸਕੀਏ। ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਾਂਗਾ, ਤੁਸੀਂ ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਇੱਕ ਪੋਲਿਊਸ਼ਨ ਨੂੰ ਘਟਾਉਣ ਵਾਸਤੇ, ਐਨਵਾਇਰਮੈਂਟ ਅੱਛਾ ਕਰਨ ਵਾਸਤੇ, ਬੱਚੇ ਬਿਮਾਰੀਆਂ ਤੋਂ ਬਚ ਸਕਣ, ਸਾਡਾ ਐਨਵਾਇਰਮੈਂਟ ਅੱਛਾ ਹੋ ਸਕੇ ਤੇ ਆਪਾਂ ਹਰ ਆਪਣੇ ਕੋਈ ਬਰਥਡੇ ਤੇ, ਆਪਣੀ ਮੈਰਿਜ ਐਨੀਵਰਸਰੀ ਤੇ ਆਪਾਂ ਬੂਟੇ ਲਗਾਈਏ ਤਾਂ ਕਿ ਇੱਕ ਅ, ਆਪਣਾ ਪਟਿਆਲੇ ਦਾ ਐਨਵਾਇਰਮੈਂਟ ਔਰ ਅ, ਸਾਰੇ ਇੰਡੀਆ ਦਾ ਐਨਵਾਇਰਮੈਂਟ ਅੱਛਾ ਹੋ ਸਕੇ।
ਹਮ, ਸ਼ਰਮਾ ਜੀ, ਅੱਜ ਕਿੰਨੇ ਬੂਟੇ ਲਾ ਚੁੱਕੇ ਹੋ ਅੱਜ ਸਵੇਰ ਤੋਂ ਤੁਸੀਂ?
ਅਸੀਂ ਡਿਫਰੈਂਟ ਕੁਆਲਿਟੀ ਦੇ ਵਿੱਚ ਫਰੂਟ ਦੇ ਵੀ ਲਾਏ ਆ। ਤਕਰੀਬਨ ਅਸੀਂ ਪੰਜਾਹ ਬੂਟੇ ਅ, ਸਾਡਾ ਟਾਰਗੇਟ ਹੈ, ਸਵੇਰੇ ਦੇ ਅਸੀਂ ਲਾ ਰਹੇ ਹਾਂ, ਪੰਜਾਹ ਬੂਟੇ ਲਾ ਕੇ ਜਾਵਾਂਗੇ। ਫਿਰ ਉਹਨਾਂ ਨੂੰ ਸਾਨੂੰ ਮੇਨਟੇਨ ਵੀ ਕਰਦੇ ਹਾਂ, ਸਫਾ ਸਾਫ ਵੀ ਕਰਦੇ ਹਾਂ, ਕਿਉਂਕਿ ਜੋ ਹਾਲਾਤ ਨਜ਼ਰ ਆ ਰਹੇ ਆ। ਪਰ ਸਾਨੂੰ ਪ੍ਰੋਬਲਮ ਆ, ਜਿੰਨੇ ਅਸੀਂ ਬੂਟੇ ਲਗਾਉਂਦੇ ਹਾਂ ਓਨੇ ਪੁਰਾਣੇ ਬੂਟੇ ਬਾਰਾਂ ਦੇ ਚੋਂ ਗਿਰ ਜਾਂਦੇ ਆ ਤੇ ਹਰ ਰੋਜ਼ ਦੋ ਚਾਰ ਬੂਟੇ ਗਿਰ ਜਾਂਦੇ ਆ।
ਹੂੰ
ਤੇ ਮੈਂ ਗੌਰਮੈਂਟ ਨੂੰ ਰਿਕੁਐਸਟ ਕਰਾਂਗਾ ਵੀ ਬੂਟਿਆਂ ਦੇ ਵਾਸਤੇ ਤਾਂ ਕੋਈ ਦਵਾਈ ਵਗੈਰਾ ਦਾ ਇਹਨਾਂ ਨੂੰ ਮੈਨੇਜ ਕਰਨ ਦਾ ਹੋਣਾ ਚਾਹੀਦਾ। ਜਿਹੜੇ ਪੁਰਾਣੇ ਬੂਟੇ ਟੁੱਟੀ ਜਾ ਰਹੇ ਆ, ਅਸੀਂ ਨਵੇਂ ਬੂਟੇ ਲਵਾ ਰਹੇ ਹਾਂ, ਉਹਨਾਂ ਨੂੰ ਦਸ ਪੰਦਰਾਂ ਸਾਲ ਲੱਗ ਜਾਣੇ ਆ।
ਹੂੰ
ਤੇ ਗ- ਮੇਰੀ ਗੌਰਮੈਂਟ ਨੂੰ ਰਿਕੁਐਸਟ ਹੈ, ਸਾਨੂੰ ਯਾਰ ਬੂਟੇ ਡੋਨੇਟ ਕੀਤੇ ਆ ਫੋਰੈਸਟ ਡਿਪਾਰਟਮੈਂਟ ਨੇ ਕੀਤੇ ਆ, ਪਲੱਸ ਨੈਸ਼ਨਲ ਨਰਸਰੀ ਤੋਂ ਅਸੀਂ ਬੂਟੇ ਲੈਂਦੇ ਹਾਂ, ਸਾਨੂੰ ਡੋਨੇਟ ਕਰਦੇ ਹਾਂ। ਤੇ ਸਾਡੀ ਕੋਸ਼ਿਸ਼ ਹੈ ਅਸੀਂ ਦੋ ਹੋਰ ਅ, ਦੋ ਅ, ਚਾਰ ਪੰਜ ਦਿਨਾਂ 'ਚ ਪੰਜ ਛੇ ਸੌ ਬੂਟਾ ਹੋਰ ਲਗਾਵਾਂਗੇ। ਸਾਡਾ ਟਾਰਗੇਟ ਹੁੰਦਾ ਵੀ ਸੀਜ਼ਨ ਅਸੀਂ ਹਜ਼ਾਰ ਤੋਂ ਬੂਟਾ ਉੱਪਰ ਲਗਾ ਦਈਏ। ਪਿਛਲੇ ਅਸੀਂ ਪੰਦਰਾਂ ਸਾਲ ਤੋਂ ਤਕਰੀਬਨ ਦਸ ਹਜ਼ਾਰ ਤੋਂ ਉੱਪਰ, ਪੰਦਰਾਂ ਹਜ਼ਾਰ ਤੋਂ ਉੱਪਰ ਪਲਾਂਟ ਲਗਾ ਦਈਏ।
ਬਹੁਤ ਹੀ ਚੰਗਾ ਕੰਮ ਕਰ ਰਹੇ ਹੋ। ਤੇ ਇਹ ਤੁਹਾਡੇ ਵਿੱਚੋਂ ਸਰ, ਤੁਸੀਂ ਆਪਣਾ ਨਾਮ ਦੱਸਿਓ ਸਰ।
ਮੈਂ ਮੈਂ H N Mehsampuri, senior advocate, president Rotary Club Patiala Gate, member Janhit Samiti, life member ਆ ਮੈਂ ਰੈੱਡ ਕਰਾਸ ਸੁਸਾਇਟੀ ਦਾ, ਹੋਰ ਕਈ ਸੰਸਥਾਵਾਂ ਦਾ ਮੈਂ ਮੈਂਬਰ ਹਾਂ। ਤੇ ਮੈਂ ਦੇਖਿਆ ਕਾਫੀ ਸਮੇਂ ਤੋਂ, ਮੈਂ ਸ਼ੁਰੂ ਤੋਂ ਹੀ ਜੁੜਿਆ ਹੋਇਆ ਜਨਹਿਤ ਸਮਿਤੀ ਨਾਲ। ਅੱਜ ਸਮੇਂ ਦੀ ਲੋੜ ਕੀ ਹੈ? ਪਾਣੀ ਨੂੰ ਬਚਾਉਣਾ, ਵੱਧ ਤੋਂ ਵੱਧ ਬੂਟੇ ਲਗਾਉਣਾ ਤੇ ਵਾਤਾਵਰਨ ਦੀ ਰਾਖੀ ਕਰਨਾ।
ਤੇ ਇਸ ਗੱਲ ਵੱਲ ਸਭ ਨੂੰ ਧਿਆਨ ਦੇਣਾ ਚਾਹੀਦਾ, ਸਾਰੇ ਸਮਾਜ ਨੂੰ ਦੇਣਾ ਚਾਹੀਦਾ। ਅਗਰ ਸਾਡੇ ਕੋਲ ਪਾਣੀ ਹੀ ਖਤਮ ਹੋ ਗਿਆ ਤਾਂ ਕੁਝ ਵੀ ਨਹੀਂ ਰਹਿਣਾ। ਆਉਣ ਵਾਲੀ ਜਨਰੇਸ਼ਨ ਵਾਸਤੇ ਸਾਨੂੰ ਬਹੁਤ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਾਣੀ ਤਦ ਆਏਗਾ ਜਦੋਂ ਅਸੀਂ ਬੂਟੇ ਵੱਧ ਤੋਂ ਵੱਧ ਲਾਵਾਂਗੇ। ਬੂਟਿਆਂ ਨਾਲ ਸਾਨੂੰ ਆਕਸੀਜਨ ਮਿਲੇਗੀ। ਪਿੱਛੇ ਕਰੋਨਾ ਕਾਲ 'ਚ ਕਿੰਨੇ ਲੋਕ ਤੰਗ ਹੋਏ, ਆਹ ਇੱਕ ਬੂਟਾ ਸੱਤ ਬੰਦਿਆਂ ਨੂੰ ਆਕਸੀਜਨ ਦਿੰਦਾ। ਤੋ ਇਸ ਕਰਕੇ ਸਭ ਤੋਂ ਜ਼ਿਆਦਾ ਜ਼ਿਆਦਾ ਬੂਟੇ ਲਾਏ ਜਾਂਦੇ ਨੇ। ਜਨਹਿਤ ਸਮਿਤੀ ਦਾ ਇਹ ਉਪਰਾਲਾ ਰੈਗੂਲਰ, ਜਾਂ ਪਹਿਲਾਂ ਕੈਨੇਡਾ ਗਏ ਹੋਏ ਸੀ ਸ਼ਰਮਾ ਜੀ, ਵਿਨੋਦ ਸ਼ਰਮਾ ਜੀ, ਅਣਥੱਕ ਮਿਹਨਤ ਕਰਦੇ ਨੇ। ਇਹ ਆਉਣ ਸਾਰ ਇਹਨਾਂ ਨੇ ਆਹ ਚੌਥਾ ਕੈਂਪ ਬੂਟੇ ਲਗਾਉਣ ਦਾ ਕਰ ਦਿੱਤਾ। ਕੱਲ੍ਹ ਬਲੱਡ ਡੋਨੇਸ਼ਨ ਕੈਂਪ ਦਾ ਹੈ, ਇੱਕ ਪਹਿਲਾਂ ਮੈਡੀਕਲ ਕੈਂਪ ਕਰ, ਹਰ ਸਫੀਅਰ 'ਤੇ ਕੰਮ ਕਰ ਰਹੇ ਨੇ। ਬਹੁਤ ਹੀ ਸਰਾਹਨੀय ਹੈ। ਸਾਰੀ ਮੈਂ ਦੁਨੀਆ ਨੂੰ, ਇੱਥੇ ਪਟਿਆਲਾ ਵਾਸੀਆਂ ਨੂੰ ਇਹ ਕਹੂੰਗਾ ਕਿ ਵੱਧ ਤੋਂ ਵੱਧ ਬੂਟੇ ਲਗਾਓ। ਮੈਂ ਆਪਦੇ ਹੋਰ ਸੰਸਥਾਵਾਂ ਵੱਲੋਂ ਵੀ ਬੂਟੇ ਲਗਾ ਰਿਹਾ। ਅੱਜ ਅਸੀਂ ਮੈਰੀਟੋਰੀਅਸ ਸਕੂਲ 'ਚ ਵੀ ਜਾ ਕੇ ਹੁਣੇ ਸਾਡੇ ਨਾਲ ਪੰਦਰਾਂ ਮਿੰਟ ਬਾਅਦ ਉੱਥੇ ਬੂਟੇ ਲਗਾ ਰਹੇ ਹਾਂ। ਕੱਲ੍ਹ ਪਰਸੋਂ ਫਿਰ ਬਾਰਾਂਦਰੀ 'ਚ ਮੈਂ ਇੱਕ ਕੈਂਪ ਕਰ ਰਿਹਾ। ਇਸ ਤਰ੍ਹਾਂ ਸ਼ਰਮਾ ਜੀ ਦਾ ਫਿਰ ਨਾਲ ਦੀ ਨਾਲ ਕੈਂਪ ਚੱਲ ਰਿਹਾ। ਬਹੁਤ ਬਹੁਤ ਧੰਨਵਾਦ। ਸਭ ਨੂੰ ਅਪੀਲ ਕਰਦਾ, ਜਨਹਿਤ ਸਮਿਤੀ ਨਾਲ ਜੁੜੋ ਤੇ ਸੋਸ਼ਲ ਕੰਮ ਕਰੋ।
ਬਹੁਤ ਹੀ ਚੰਗਾ ਸੁਨੇਹਾ ਦਿੱਤਾ ਇਹਨਾਂ ਨੇ। ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਵੀ ਵਾਤਾਵਰਣ ਨੂੰ ਹਰਿਆਵਲ ਰੱਖਣ ਵਿੱਚ ਇਹ ਇਹਨਾਂ ਦਾ ਯੋਗਦਾਨ ਦਈਏ, ਇਹਨਾਂ ਦਾ ਸਾਥ ਦਈਏ। ਨਮਸਕਾਰ ਜੀ।